ਅ, ਜਿਸ ਤਰ੍ਹਾਂ ਕਿ ਪੰਜਾਬ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀਆਂ ਚੋਣਾਂ ਪਿਛਲੇ ਦਿਨੀ ਹੋ ਕੇ ਹਟੀਆਂ ਨੇ, ਜਿਸ ਦੇ ਵਿੱਚ ਗੱਲ ਨਾਭਾ ਦੀ ਕਰਨ ਜਾ ਰਹੇ ਹਾਂ। ਨਾਭਾ ਦਾ ਟੌਹੜਾ ਜ਼ੋਨ, ਟੌਹੜਾ ਜ਼ੋਨ ਉਹ ਜ਼ੋਨ ਆ ਜਿੱਥੇ ਅਕਾਲੀ ਦਲ ਦੀ ਕਿਸੇ ਵੇਲੇ ਤੂਤੀ ਬੋਲਦੀ ਸੀ, ਪਰ ਉੱਥੋਂ ਇਸ ਵਾਰ ਵੱਡੀ ਲੀਡ ਆ ਜਿਹੜੀ ਕਾਂਗਰਸ ਪਾਰਟੀ ਵੱਲੋਂ ਉਮੀਦਵਾਰ ਐਲਾਨਿਆ ਗਿਆ ਸੀ, ਜੋ ਕਿ ਕਾਂਗਰਸ ਦੇ ਜ਼ਿਲ੍ਹਾ ਪ੍ਰਧਾਨ ਮਹੰਤ ਹਰਵਿੰਦਰ ਸਿੰਘ ਖਨੌੜਾ ਦਾ ਸੁਪੁੱਤਰ, ਜਿਸ ਦੀ ਉਮਰ ਵੀ ਬਹੁਤ ਛੋਟੀ ਉਮਰ ਉਮਰ ਦੇ ਵਿੱਚ ਚੋਣ ਲੜੀ ਆ, ਅਠਾਰਾਂ ਸੌ ਪੰਜ ਵੋਟਾਂ ਤੇ ਲੀਡ ਕੀਤੀ ਆ, ਜਿੱਤੇ ਨੇ ਸੌ ਪੰਜ ਦੀ ਲੀਡ ਤੇ। ਉਸ ਤੋਂ ਬਾਅਦ ਗੱਲ ਕਰਾਂਗੇ ਹੁਣ ਮਹੰਤ ਹਰਵਿੰਦਰ ਸਿੰਘ ਖਨੌੜਾ ਦੇ ਨਾਲ। ਖਨੌੜਾ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਮਾਨ ਸਾਹਿਬ, ਤੁਹਾਡਾ ਬਹੁਤ ਧੰਨਵਾਦ।
ਆ ਕਿਸ ਤਰ੍ਹਾਂ ਦੇਖਦੇ ਹੋ ਐਡੀ ਵੱਡੀ ਲੀਡ ਆ ਜਿਹੜੀ ਉਹ ਪੰਜਾਬ ਦੇ ਵਿੱਚ ਲੱਗ ਰਹੀ ਹੈ, ਇੱਕ ਪੱਚੀ ਸਾਲ ਦਾ ਨੌਜਵਾਨ ਲੜਿਆ ਹੋਵੇ ਤੁਹਾਡਾ ਸੁਪੁੱਤਰ ਕੁੰਵਰ ਪ੍ਰਤਾਪ ਸਿੰਘ ਖਨੌੜਾ, ਜਿਹਦੀ ਐਡੀ ਵੱਡੀ ਲੀਡ ਪੰਜਾਬ ਦੇ ਵਿੱਚ ਦੇਖਣ ਨੂੰ ਮਿਲੀ ਆ?
ਮਾਨ ਸਾਹਿਬ, ਸਭ ਤੋਂ ਪਹਿਲਾਂ ਤਾਂ ਮੈਂ ਟੌਹੜਾ ਜ਼ੋਨ ਦੇ ਜਿੰਨੇ ਵੀ ਮੇਰੇ ਸਤਿਕਾਰਯੋਗ ਭਰਾ ਵੋਟਰ ਨੇ, ਮੈਂ ਉਹਨਾਂ ਦਾ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ ਤੇ ਮੈਂ ਆਪਣੇ ਬੇਟੇ ਕੁੰਵਰ ਖਨੌੜਾ ਵੱਲੋਂ ਦਿਲ ਦੀਆਂ ਗਹਿਰਾਈਆਂ 'ਚ ਧੰਨਵਾਦ ਕਰਦਾ, ਕਿਉਂਕਿ ਬੇਟਾ ਇਹ ਨੇ ਚੌਦਾਂ ਤਰੀਕ ਨੂੰ ਜਿਸ ਦਿਨ ਵੋਟਾਂ ਪਈਆਂ ਨੇ, ਉਸ ਦਿਨ ਮਾਨ ਸਾਹਿਬ ਪੂਰੀ ਉਹਨੇ ਪੱਚੀ ਸਾਲ ਜਿਹੜੀ ਕੰਪਲੀਟ ਕੀਤੇ ਨੇ, ਉਸ ਦਿਨ ਉਸਦਾ ਜਨਮ ਦਿਨ ਸੀ।
ਹੂੰ
ਇੰਨੀ ਛੋਟੀ ਉਮਰ ਦੇ ਵਿੱਚ ਉਹ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਮੇਰੇ ਸਤਿਕਾਰਯੋਗ ਭਰਾਵਾਂ ਨੇ।
ਨਹੀਂ, ਜਿਸ ਦਿਨ ਕਾਗਜ਼ ਦਾਖਲ ਕੀਤੇ ਤੇ ਉਸ ਦਿਨ ਜਨਮ ਦਿਨ ਸੀ ਕਿ ਜਿਸ ਦਿਨ?
ਨਹੀਂ, ਜਿਸ ਦਿਨ ਜਿਹੜੀਆਂ ਵੋਟਾਂ ਪਈਆਂ ਨੇ ਜੀ, ਚੌਦਾਂ ਬਾਰਾਂ ਦੋ ਹਜ਼ਾਰ ਦਾ ਬਰਥ ਆ ਤੇ ਚੌਦਾਂ ਬਾਰਾਂ ਨੂੰ ਤੇ ਦੋ ਹਜ਼ਾਰ ਪੱਚੀ ਦੇ ਵਿੱਚ ਜਿਹੜੀ ਇਹ ਚੋਣ ਹੋਈ ਆ, ਉਸ ਦਿਨ ਉਸ ਦਾ ਜਨਮ ਦਿਨ ਸੀ।
ਹੂੰ ਚੌਦਾਂ ਹੂੰ ਹੂੰ
ਤੇ ਮੈਂ ਸਾਰਿਆਂ ਦਾ ਸਤਿਕਾਰਯੋਗ ਵੋਟਰਾਂ ਦਾ ਦਿਲ ਦੀਆਂ ਗਹਿਰਾਈਆਂ ਧੰਨਵਾਦ ਕਰਦਾ ਕਿ ਮੇਰੇ ਬੇਟੇ ਨੂੰ ਤੁਸੀਂ ਨੇ ਇੰਨੀ ਵੱਡੀ ਲੀਡ ਦੇ ਕੇ ਕਾਂਗਰਸ ਪਾਰਟੀ ਦੀ ਜਿਹੜੀ ਇਹ ਸੀਟ ਝੋਲੀ ਦੇ ਵਿੱਚ ਪਾਈ ਆ।
ਅਹ ਖਨੌੜਾ ਸਾਹਿਬ, ਲੱਗਦਾ ਨਹੀਂ ਕਿਤੇ ਨਾ ਕਿਤੇ ਵੀ ਟੌਹੜਾ ਉਹ ਅਕਾਲੀ ਗੜ੍ਹ ਦੇ ਵਿੱਚ ਸੰਨ ਲਾਈ ਹੈ ਕਾਂਗਰਸ ਨੇ?
ਨਹੀਂ, ਬਿਲਕੁਲ ਮਾਨ ਸਾਹਿਬ, ਅੱਜ ਤੱਕ ਉੱਥੇ ਕਦੇ ਕਾਂਗਰਸ ਪਾਰਟੀ ਨੇ ਜਿੱਤ ਨਹੀਂ ਸੀ ਪ੍ਰਾਪਤ ਕੀਤੀ। ਪਰ ਤੁਹਾਨੂੰ ਮੈਂ ਦੱਸਦਾ ਵੀ ਮੇਰਾ ਇੱਕ ਤਾਂ ਆਪਦਾ ਦੇਖੋ ਅਠੱਤੀ ਸਾਲ ਦਾ ਆਪਦਾ ਕੈਰੀਅਰ, ਬਾਕੀ ਮੇਰਾ ਪਿਆਰ, ਮੇਰਾ ਕਦੇ ਕਿਸੇ ਨਾਲ ਵਿਰੋਧ ਨਹੀਂ, ਮੈਂ ਹਰ ਇੱਕ ਦਾ ਦਿਲੋਂ ਸਤਿਕਾਰ ਕਰਦਾ, ਚਾਹੇ ਉਹ ਦੇਖੋ ਪਾਰਟੀਆਂ ਜ਼ਰੂਰੀ ਨੇ ਪਾਰਟੀਆਂ ਦੇ ਵਿੱਚ ਆਪਣੇ ਆਪਣੇ ਰਹਿ ਕੇ, ਪਰ ਐਜ ਏ ਇਨਸਾਨੀਅਤ ਸਾਨੂੰ ਸਾਰਿਆਂ ਦਾ ਸਤਿਕਾਰ ਕਰਨਾ ਚਾਹੀਦਾ। ਮੈਂ ਜਥੇਦਾਰ ਟੌਹੜਾ ਸਾਹਿਬ ਦਾ ਵੀ ਬੜਾ ਸਤਿਕਾਰ ਕਰਦਾ ਸੀ। ਮੈਂ ਜ਼ਿਲ੍ਹੇ ਦਾ ਉਦੋਂ ਯੂਥ ਕਾਂਗਰਸ ਦਾ ਪ੍ਰਧਾਨ ਸੀ ਤੇ ਮੈਂ ਉਹਨਾਂ ਦਾ ਬੜਾ ਜਦੋਂ ਵੀ ਕਿਤੇ ਮਿਲਣਾ ਬੜਾ ਮੈਂ ਐਜ ਸਿੱਖ ਕੌਮ ਦੇ ਸਾਡੇ ਇਸ ਵੀਹਵੀਂ ਸਦੀ ਦੇ ਸਿੱਖ ਵੱਡੇ ਨੇਤਾ ਸਨ ਉਹ, ਉਹ ਸਿੱਖ ਕੌਮ ਦੇ ਧਾਰਮਿਕ ਵੀ ਤੇ ਰਾਜਨੀਤਿਕ ਵੀ, ਮੈਂ ਉਹਨਾਂ ਦਾ ਬੜਾ ਸਤਿਕਾਰ ਕਰਦਾ ਸੀ।
ਬਿਲਕੁਲ, ਉਹਨਾਂ ਦੇ ਜਾਣ ਤੋਂ ਬਾਅਦ ਕਿਤੇ ਨਾ ਕਿਤੇ ਅਕਾਲੀ ਦਲ ਵੀ ਖੇਰੂ ਖੇਰੂ ਹੋਇਆ ਖਨੌੜਾ ਸਾਹਿਬ।
ਦੇਖੋ ਗੱਲ ਇਹ ਆ ਵੀ ਮੈਂ ਦੇਖੋ ਕਾਂਗਰਸ ਦਾ ਮੈਂ ਜੰਮਿਆ ਕਾਂਗਰਸ 'ਚ ਹਾਂ ਤੇ ਮੈਨੂੰ ਉਮੀਦ ਆ ਵੀ ਮੈਂ ਜਾਊਂਗਾ ਵੀ ਕਾਂਗਰਸ ਦੇ ਵਿੱਚ ਆਪਣੀ ਜਾਂ ਕਿਤੇ ਸਾਹ ਛੱਡੇ, ਬਟ ਅਕਾਲੀ ਦਲ ਦੀ ਜਿਹੜੀ ਹੁਣ ਪੋਜੀਸ਼ਨ ਬਹੁਤ ਹੀ ਕਮਜ਼ੋਰ ਪਈ ਆ। ਉਹ ਮੈਂ ਇਸ ਕਰਕੇ ਕਹਿ ਰਿਹਾ ਵੀ ਟੌਹੜਾ ਸਾਹਿਬ ਨੇ ਸਾਰੀ ਜ਼ਿੰਦਗੀ ਜਿੱਥੇ ਸ਼੍ਰੋਮਣੀ ਕਮੇਟੀ ਨੂੰ ਦਿੱਤੀ, ਧਾਰਮਿਕ ਸੇਵਾ ਨਿਭਾਈ ਉਹਨਾਂ ਨੇ, ਉੱਥੇ ਆਪਣੇ ਇਲਾਕੇ 'ਚ ਅਕਾਲੀ ਦਲ ਨੂੰ ਬੜਾ ਤਕੜਾ ਉਹਨਾਂ ਨੇ ਰੱਖਿਆ। ਪਰ ਮੈਂ ਚੇਅਰਮੈਨ ਵੀ ਜਦੋਂ ਬਣਿਆ ਚੁਰਾਨਵੇਂ 'ਚ ਬਲਾਕ ਸੰਮਤੀ ਨਾਭੇ ਦਾ, ਉਦੋਂ ਵੀ ਮਾਨ ਸਾਹਿਬ ਮੈਂ ਵੱਡੇ ਮਾਰਜਨ ਤੇ ਜਿੱਤਿਆ ਸੀਗਾ। ਤੇ ਉਸ ਤੋਂ ਬਾਅਦ ਹੁਣ ਬੇਟੇ ਦੀ ਜਦੋਂ ਵਾਰੀ ਆਈ ਤੇ ਉੱਥੇ ਜਿੱਤ ਪ੍ਰਾਪਤ ਕੀਤੀ ਆ। ਪਰ ਦੁੱਖ ਦੀ ਗੱਲ ਆ ਵੀ ਟੌਹੜੇ ਨਗਰ ਦੇ ਵਿੱਚ ਅਕਾਲੀ ਦਲ ਦਾ ਬੂਥ ਨਹੀਂ ਲੱਗਿਆ ਹੈਗਾ।
ਹੂੰ ਬਹੁਤ ਵੱਡੀ ਬਹੁਤ ਵੱਡੀ ਗੱਲ ਆ।
ਕਾਫੀ ਸਾਡੇ ਟੌਹੜਾ ਜ਼ੋਨ ਦੇ ਵਿੱਚ ਮੈਂ ਕਹਿਣਾ ਦੱਸਣਾ ਚਾਹੁੰਦਾ, ਸਾਰਿਆਂ ਨੂੰ ਪਤਾ ਵੀ ਕਾਫੀ ਜਗ੍ਹਾ ਉਹਨਾਂ ਦੇ ਜਿਹੜੇ ਬੂਥ ਨਹੀਂ ਲੱਗੇ ਹੈਗੇ।
ਹੂੰ ਇਸ ਕਾਰਨ ਵੱਡੀ ਲੀਡ ਇਸ ਨੌਜਵਾਨ ਤੁਹਾਡੇ ਸੁਪੁੱਤਰ ਨੂੰ ਮਿਲੀ ਆ।
ਬਿਲਕੁਲ, ਸਾਡੀ ਕਾਂਗਰਸ ਪਾਰਟੀ ਦੇ ਦੇਖੋ ਸਾਡੇ ਸਾਰੇ ਜਿਹੜੇ ਵਰਕਰਾਂ ਨੇ ਪੂਰਾ ਜ਼ੋਰ ਲਾ ਕੇ ਤਨਦੇਹੀ ਦੇ ਨਾਲ ਜਿਹੜੀ ਕਾਂਗਰਸ ਪਾਰਟੀ ਦਾ ਹੇਠ ਤੋਂ ਵਰਕਰ ਉੱਪਰ ਤੱਕ ਲਾ ਕੇ ਸਾਰਿਆਂ ਨੇ ਬੜੀ ਜਿਹੜੀ ਚੰਗੇ ਤਰੀਕੇ ਨਾਲ ਉਹਨਾਂ ਨੇ ਕੰਪੇਨ ਨੂੰ ਚਲਾਇਆ, ਜਿਹਦਾ ਰਿਜ਼ਲਟ ਆਪਣੇ ਅੱਜ ਸਾਰਿਆਂ ਦੇ ਸਾਹਮਣੇ ਆ।
ਬਿਲਕੁਲ, ਬਲਾਕ ਸੰਮਤੀ ਸੱਤ ਬਲਾਕ ਸੰਮਤੀਆਂ ਤੇ ਜਿੱਤ ਹਾਸਲ ਕੀਤੀ ਆ।
ਹਾਂ ਬਿਲਕੁਲ, ਸਾਡੇ ਨਾਭੇ ਜਿਹੜਾ ਬਲਾਕ ਸੰਮਤੀ ਦੇ ਜਿਹੜੇ ਅਸੀਂ ਸੱਤ ਸਾਡੇ ਉਮੀਦਵਾਰ ਜਿੱਤੇ ਨੇ, ਉਹਨਾਂ ਲਈ ਵੀ ਮੈਂ ਸਾਰਿਆਂ ਦਾ ਧੰਨਵਾਦ ਕਰਦਾ, ਕਿਉਂਕਿ ਕਾਂਗਰਸ ਪਾਰਟੀ ਦੇਖੋ ਇੱਕ ਬੜੀ ਪੁਰਾਣੀ ਪਾਰਟੀ ਹੈ ਜੀ, ਉਹ ਉਤਰਾਅ ਚੜਾਅ ਜ਼ਿੰਦਗੀ 'ਚ ਆਉਂਦੇ ਰਹਿੰਦੇ ਨੇ, ਉਹ ਗੱਲ ਇੱਕ ਵੱਖਰੀ ਆ। ਪਰ ਨਾਭੇ ਦੇ ਵਿੱਚ ਕਾਂਗਰਸ ਪਾਰਟੀ ਆਮ ਆਦਮੀ ਪਾਰਟੀ ਦਾ ਇੰਨਾ ਧੱਕਾ ਕਰਨ ਦੇ ਬਾਵਜੂਦ ਵੀ ਸਾਡੀ ਕਾਂਗਰਸ ਪਾਰਟੀ ਨੇ ਵੱਡੇ, ਦੇਖੋ ਅਕਾਲੀ ਦਲ ਵੀ ਸਭ ਤੋਂ ਪਿੱਛੇ ਆ ਤੇ ਅਸੀਂ ਦੂਜੇ ਨੰਬਰ ਦੀ ਜਿਹੜੀ ਪਾਰਟੀ ਸਾਡੀ ਕਾਂਗਰਸ ਇੱਥੇ ਬਲਾਕ ਸੰਮਤੀ 'ਚ ਵੀ, ਜ਼ਿਲ੍ਹਾ ਪ੍ਰੀਸ਼ਦ 'ਚ ਅਸੀਂ ਨੇ ਮੈਨੂੰ ਲੱਗਦਾ ਵੀ ਜ਼ਿਲ੍ਹੇ ਦੇ ਵਿੱਚ ਮੇਨ ਸਭ ਤੋਂ ਵੱਧ ਵੋਟਾਂ ਨਾਲ ਮੈਨੂੰ ਲੱਗਦਾ ਵੀ ਅਸੀਂ ਜਿੱਤੇ।
ਜ਼ਿਲ੍ਹੇ 'ਚ ਨਹੀਂ, ਪੂਰੇ ਪੰਜਾਬ 'ਚੋਂ ਇਸ ਨੌਜਵਾਨ ਨੂੰ ਦੇਖੀਏ ਤਾਂ ਘੱਟ ਪੱਚੀ ਸਾਲ ਦੀ ਉਮਰ ਦੇ ਵਿੱਚ ਐਡੀ ਲੀਡ ਹਾਸਲ ਕਰਨੀ ਬਹੁਤ ਵੱਡੀ ਤੁਹਾਡੀ ਵੀ ਕਮਾਈ ਸੀ ਖਨੌੜਾ ਸਾਹਿਬ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ।
ਨਹੀਂ ਬਿਲਕੁਲ ਮਾਨ ਸਾਹਿਬ, ਦੇਖੋ ਬੇਟਾ ਪੱਚੀ ਸਾਲ ਦਾ ਅਜੇ ਹੋਇਆ, ਉਹ ਅਜੇ ਪੰਜਾਬ ਯੂਨੀਵਰਸਿਟੀ ਆਪਣੀ ਲਾਅ ਨੂੰ ਕੰਪਲੀਟ ਕਰ ਰਿਹਾ, ਮਾਰਚ 'ਚ ਕੰਪਲੀਟ ਹੋ ਜਾਣੀ ਉਹਦੀ ਡਿਗਰੀ। ਤੇ ਇੰਨੀ ਛੋਟੀ ਉਮਰ ਦੇ ਵਿੱਚ ਬੜੀ ਪਰਮਾਤਮਾ ਦੀ ਸੱਚੇ ਪਿਤਾ ਮਹਾਰਾਜ ਜੀ ਦੀ ਉਹਨਾਂ ਨੂੰ ਆਸ਼ੀਰਵਾਦ ਮਿਲਿਆ ਤੇ ਪੱਚੀ ਸਾਲ ਦੀ ਉਮਰ ਦੇ ਜ਼ਿਲ੍ਹਾ ਪ੍ਰੀਸ਼ਦ ਦਾ ਮੈਂਬਰ ਬਣਨਾ ਬੜੀ ਮਾਣ ਵਾਲੀ ਗੱਲ ਆ।
ਹੂੰ ਬਿਲਕੁਲ, ਜਿੱਤ ਹਾਸਲ ਕਰਨ ਤੋਂ ਬਾਅਦ ਉਹਨਾਂ ਤਰਵੰਜਾ ਚੁਰੰਜਾ ਪਿੰਡਾਂ ਤੋਂ ਜਿੱਥੋਂ ਤੁਹਾਡੀ ਲੀਡ ਮਿਲੀ, ਤੁਸੀਂ ਉਹ ਵੋਟਰਾਂ ਦੇ ਵਿੱਚ ਗਏ ਹੋ ਦੁਬਾਰਾ ਮੁੜ ਕੇ?
ਨਹੀਂ ਦੇਖੋ ਹਜੇ ਪਰਸੋਂ ਹੀ ਰਿਜ਼ਲਟ ਆਇਆ, ਦੋਸਤ ਤੇ ਸਾਡੇ ਵੋਟਰ ਮੈਨੂੰ ਮਿਲਣ ਆ ਰਹੇ ਨੇ, ਸਾਰਿਆਂ ਨੇ ਪਿਆਰ ਜਿੰਨਾ ਦਿੱਤਾ ਮੈਂ ਵੀ ਉਹਨਾਂ ਦਾ ਧੰਨਵਾਦ ਕਰ ਰਿਹਾ। ਬਾਕੀ ਗੱਲ ਹੈ ਵੀ ਮੈਂ ਸਾਰੇ ਪਿੰਡਾਂ 'ਚ ਜਾਊਂ, ਹੁਣ ਅਸੀਂ ਜਿੱਤ ਗਏ, ਹੁਣ ਕੋਈ ਉਹ ਨਹੀਂ ਹੁੰਦੀ ਤੇ ਸਾਰੇ ਮੇਰੇ ਆਪਣੇ ਨੇ, ਪਹਿਲਾਂ ਵੀ ਪਿਆਰ ਸੀ ਤੇ ਹੁਣ ਵੀ ਪਿਆਰ ਨਾਲ ਮੈਂ ਸਾਰਿਆਂ ਦਾ ਦਿਲੋਂ ਪਹਿਲਾਂ ਵੀ ਸਤਿਕਾਰ ਕਰਦਾ ਸੀ। ਤੇ ਮੈਂ ਆਪਣੇ ਬੱਚੇ ਨੂੰ ਵੀ ਮਾਨ ਸਾਹਿਬ ਇਹ ਗੱਲ ਸਮਝਾਈ ਆ ਵੀ ਪਾਰਟੀ 'ਚ ਰਹਿ ਕੇ, ਮਰਿਆਦਾ ਵਿੱਚ ਰਹਿ ਕੇ ਤੁਸੀਂ ਕੰਮ ਕਰਨਾ, ਪਰ ਅਸੀਂ ਪਹਿਲਾਂ ਇਨਸਾਨ ਆ, ਅਸੀਂ ਇਨਸਾਨੀਅਤ ਨਹੀਂ ਕਦੇ ਭੁੱਲਣੀ।
ਹੂੰ
ਵੱਡੇ ਛੋਟੇ ਦਾ ਉਹ ਚਾਹੇ ਕਿਸੇ ਪਾਰਟੀ ਨਾਲ ਆ, ਉਹਦਾ ਸਤਿਕਾਰ ਕਰਨਾ, ਕਿਸੇ ਤੇ ਜਾਤੀ ਅਟੈਕ ਨਹੀਂ ਕਰਨਾ, ਇਹ ਜ਼ਰੂਰੀ ਆ।
ਜ਼ਰੂਰੀ ਹੈ।
ਹਾਂਜੀ।
ਬਿਲਕੁਲ ਖਨੌੜਾ ਸਾਹਿਬ, ਮੌਜੂਦਾ ਸਰਕਾਰ ਦਾ ਘੱਟ ਜ਼ੋਰ ਲੱਗਿਆ ਸੀ ਤੁਹਾਨੂੰ ਤੁਹਾਡੇ ਬੇਟੇ ਨੂੰ ਹਰਾਉਣ ਦੀ, ਤੇ ਅਕਾਲੀ ਦਲ ਦਾ ਜ਼ੋਰ ਬਹੁਤ ਲੱਗਿਆ ਸੀ।
ਨਹੀਂ ਉਹ ਅਸਲ ਵਿੱਚ ਕੀ ਹੋਇਆ ਮਾਨ ਸਾਹਿਬ ਵੀ ਦੋਹਾਂ ਨੇ ਇਕੱਠੇ ਹੋ ਗਏ, ਆਮ ਆਦਮੀ ਪਾਰਟੀ ਦੀ ਵੀ, ਅਕਾਲੀ ਦਲ ਵੀ।
ਆਪ ਤੇ ਅਕਾਲੀ ਦਲ।
ਜਿਵੇਂ ਮੇਰੇ ਨਗਰ 'ਚ ਵੀ, ਚਲੋ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਅਸੀਂ ਬੜੇ ਲੰਮੇ ਸਮੇਂ ਤੋਂ ਪਿੰਡ ਦੀ ਸਰਪੰਚੀ ਸਾਡੇ ਕੋਲੇ, ਸੁਸਾਇਟੀ ਦੇ ਪੱਚੀ ਸਾਲ ਪ੍ਰਧਾਨ ਰਹੇ। ਇਸ ਵਾਰ ਥੋੜ੍ਹਾ ਜਿਹਾ ਮੈਨੂੰ ਲੱਗਾ ਕਿਉਂਕਿ ਮੇਰੇ ਪਿੰਡੋਂ ਹੀ ਸਾਡੇ ਪਰਿਵਾਰ ਦਾ ਮੈਂਬਰ ਆ ਅਤੇ ਉਹ ਲੜਿਆ ਚੋਣ, ਅਤੇ ਉੱਥੇ ਅਕਾਲੀ ਦਲ ਤੇ ਜਿਹੜੀ ਆਮ ਆਦਮੀ ਪਾਰਟੀ, ਮੇਰੇ ਪਿੰਡ ਦਾ ਇੱਕ ਬੂਥ ਤੋਂ ਉਨੱਤੀ ਵੋਟਾਂ ਪਈਆਂ ਨੇ ਆਮ ਆਦਮੀ ਪਾਰਟੀ ਨੂੰ, ਇੱਕ ਬੂਥ ਤੋਂ ਨੌ ਵੋਟਾਂ ਪਈਆਂ ਨੇ, ਅਤੇ ਬਾਕੀ ਉਹ ਸਾਰਿਆਂ ਨੂੰ ਫਿਰ ਉੱਧਰ ਅਕਾਲੀ ਦਲ ਕੰਨੀ ਭੁਗਤਾਈਆਂ ਨੇ।
ਹੂੰ ਨੌ ਵੋਟਾਂ ਪਈਆਂ ਨੇ।
ਜਿੱਥੇ ਜਿੱਥੇ ਇੱਕ ਦੂਜੇ 'ਚ ਕਮਜ਼ੋਰ ਲੱਗਦੇ ਸੀ, ਜਿੱਥੇ ਅਕਾਲੀ ਦਲ ਕਮਜ਼ੋਰ ਹੋਇਆ ਅਤੇ ਜਾਂ ਜਿੱਥੇ ਆਮ ਆਦਮੀ ਪਾਰਟੀ, ਉਹ ਉਹਨਾਂ ਨੇ ਇਕੱਠੇ ਹੋ ਕੇ ਸਾਡੇ ਅਗੇਂਸਟ ਵੋਟ ਪਾਈ ਆ।
ਹੂੰ ਬਿਲਕੁਲ, ਜਾਣੀ ਤੁਹਾਨੂੰ ਵੋਟ ਤੁਹਾਡੇ ਪਿੰਡ ਚੋਂ ਘਟੀ ਹੈ ਤੁਹਾਡੇ ਪਿੰਡ।
ਹਾਂ, ਮੇਰੀ ਐਤਕੀ ਵੋਟ ਘਟੀ ਹੈ ਕਿਉਂਕਿ ਮੈਂ ਮਾਨ ਸਾਹਿਬ ਮੈਂ ਵਾਅਦਾ ਕਰ ਲਿਆ ਸੀਗਾ, ਮੇਰੇ ਮੂੰਹ ਦੇ ਵਿੱਚੋਂ ਲਫ਼ਜ਼ ਨਿਕਲ ਗਏ ਸੀ ਵੀ ਇਸ ਵਾਰ ਮੈਂ ਤੁਹਾਨੂੰ ਤੰਗ ਨਹੀਂ ਕਰਦਾ, ਕਿਉਂਕਿ ਪਿੰਡ ਆ, ਪਿੰਡ ਦੇ ਵਿੱਚ ਮਾਨ ਸਾਹਿਬ ਕਿਉਂਕਿ ਅਸੀਂ ਇੱਕੋ ਪਰਿਵਾਰ ਆ, ਸਾਰੇ ਪਰਿਵਾਰ ਦੇ ਜੀਅ ਨੇ, ਸਾਰਿਆਂ ਨੇ ਇਕੱਠਿਆਂ ਨੇ ਰਹਿਣਾ, ਪਿੰਡ ਮੇਰਾ, ਮੈਂ ਪਿੰਡ ਵਾਲਿਆਂ ਦਾ। ਵੀ ਇਸ ਵਾਰ ਕੋਈ ਨਾ ਵੀ ਤੁਸੀਂ ਯਾਰ ਵੀ ਤੁਹਾਡੀ ਮਨ ਦੀ ਕੁਦਰਤੀ ਹੁੰਦਾ ਨਾ ਜੀ, ਅਗਲਾ ਕਹਿੰਦਾ ਵੀ ਤੁਸੀਂ ਪੰਜਾਹ ਸਾਲ ਹੋ ਗਏ ਸਰਪੰਚੀ ਕਰਦਿਆਂ ਨੂੰ, ਵੀ ਤੁਸੀਂ ਇੱਕ ਵਾਰ ਸਾਨੂੰ, ਉਹ ਮੈਂ ਕਿਹਾ ਕੋਈ ਗੱਲ ਨਹੀਂ ਵੀ ਤੁਹਾਡੀ ਜਿਵੇਂ ਇੱਛਾ, ਉਹ ਕੋਈ ਨਹੀਂ, ਪਰਿਵਾਰ ਆ ਮੇਰਾ, ਕਿੱਥੇ ਜਾਣਾ ਇਕੱਠੇ ਆ, ਵੋਟਾਂ ਤੱਕ ਹੁੰਦਾ ਮਾਨ ਸਾਹਿਬ, ਮਨਾਂ ਦੇ ਵਿੱਚ ਹੁੰਦੀਆਂ ਨੇ ਗੱਲਾਂ, ਉਹਦੇ ਤੋਂ ਬਾਅਦ ਕੀ ਉਹ ਨਿਕਲ, ਪਰਿਵਾਰਕ ਸਹਿਚਾਰਾ ਸਾਰਿਆਂ ਨਾਲ ਮੇਰਾ।
ਕੁਦਰਤੀ। ਇਕੱਠੇ ਹੋਣਾ ਵੋਟਾਂ ਤੱਕ ਹੁੰਦਾ। ਉਹ ਨਿਕਲ ਜਾਂਦੀਆਂ ਨੇ ਗੱਲਾਂ, ਨਿਕਲ ਜਾਂਦੀਆਂ। ਹੂੰ ਬਿਲਕੁਲ। ਰਾਜਾ ਵੜਿੰਗ ਪਾਰਟੀ ਦੇ ਪ੍ਰਧਾਨ ਨਾਲ ਵੀ ਗੱਲਬਾਤ ਹੋਈ ਇਸ ਵਿਸ਼ੇ ਲੈ ਕੇ?
ਹਾਂ, ਰਾਜਾ ਵੜਿੰਗ ਜੀ ਸਾਡੇ ਪੰਜਾਬ ਦੇ ਪ੍ਰਧਾਨ ਨੇ, ਉਹਨਾਂ ਵੱਲੋਂ ਹੀ ਜਿਹੜਾ ਇਹ ਹੁਕਮ ਹੋਇਆ ਸੀ। ਸਾਹਿਬ ਪ੍ਰਤਾਪ ਸਿੰਘ ਬਾਜਵਾ ਜੀ ਸਾਡੇ ਐਲ ਓ ਪੀ ਦੇ ਲੀਡਰ, ਮੇਰੀ ਉਹਨਾਂ ਨਾਲ ਤਾਂ ਗੱਲ ਹੋ ਚੁੱਕੀ। ਵੜਿੰਗ ਸਾਹਿਬ ਕਿਉਂਕਿ ਸੈਸ਼ਨ ਚੱਲ ਰਿਹਾ ਦਿੱਲੀ, ਡਾਕਟਰ ਧਰਮਵੀਰ ਗਾਂਧੀ ਜੀ ਉਹ ਵੀ ਸੈਸ਼ਨ 'ਚ ਨੇ, ਫੋਨ 'ਤੇ ਮੇਰੀ ਗੱਲ ਹੋਈ ਰਾਜਾ ਜੀ ਨਾਲ, ਹੋ ਜੂ, ਮੈਂ ਕੀਤੀ ਆ ਕੋਸ਼ਿਸ਼, ਅੱਜ ਹੋ ਜੂਗੀ, ਅਤੇ ਮੈਂ ਉਹਨਾਂ ਦਾ ਧੰਨਵਾਦ ਕਰੂੰਗਾ।
ਹੂੰ
ਅਤੇ ਸਾਡੇ ਉਰੇ ਕਾਕਾ ਰਣਦੀਪ ਸਿੰਘ ਜੀ ਦਾ ਵੀ ਫੋਨ ਆਇਆ, ਨਾਭਾ ਸਾਹਿਬ ਦਾ, ਉਹਨਾਂ ਦਾ ਧੰਨਵਾਦ ਕੀਤਾ। ਸਰਦਾਰ ਸਾਧੂ ਸਿੰਘ ਦਾ ਵੀ ਆਇਆ, ਉਹਨਾਂ ਦਾ ਵੀ ਧੰਨਵਾਦ ਕੀਤਾ ਮੈਂ।
ਹੂੰ ਹੂੰ ਨਾ ਸਭ ਸਿੰਘ ਨੇ ਤੁਹਾਡੀ ਪੋਸਟ ਵੀ ਲੱਗ ਲਾਈ ਹੋਈ ਹੈ ਪੇਜ ਤੇ ਆਪਣੇ ਤੇ ਲੋਕਲ।
ਹਾਂ, ਨਹੀਂ ਨੈਚੁਰਲੀ ਦੇਖੋ ਉਹ ਇੱਥੇ ਨਾਭੇ ਤੋਂ ਜਿਹੜੀ ਸੇਵਾ ਨਿਭਾ ਰਹੇ ਨੇ, ਉੱਥੋਂ ਸਾਡੇ ਨਾਭੇ ਦੀ ਨੁਮਾਇੰਦਗੀ ਕੀਤੀ ਆ ਸਾਬਕਾ ਕੈਬਨਿਟ ਮੰਤਰੀ ਨੇ ਕਾਕਾ ਰਣਦੀਪ ਜੀ ਨੇ, ਉਹ ਵੀ ਦੇਖੋ ਨਾਭੇ ਦੀ ਉਹਨਾਂ ਨੁਮਾਇੰਦਗੀ ਕੀਤੀ ਅਤੇ ਸਾਬਕਾ ਕੈਬਨਿਟ ਮੰਤਰੀ ਨੇ। ਨੈਚੁਰਲੀ ਹੁੰਦਾ ਉਹ ਇੱਥੇ ਸਾਡੇ ਹਲਕੇ ਦੇ ਵਿੱਚ ਮੁੱਖ ਨੇ ਉਹ, ਅਤੇ ਆਪਣੀ ਸੇਵਾ ਨਿਭਾ ਰਹੇ ਨੇ, ਉਹਨਾਂ ਨੇ ਪੂਰਾ ਸਤਿਕਾਰ ਵੀ ਦਿੱਤਾ ਅਤੇ ਪੂਰੀ ਮਦਦ ਵੀ ਕੀਤੀ ਆ।
ਬਿਲਕੁਲ। ਇਹ ਬਲਾ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ 'ਤੇ ਆਪਾਂ ਮੰਨ ਕੇ ਚੱਲੀਏ ਖਨੌੜਾ ਸਾਹਿਬ, ਤਾਂ ਅਗਲੀ ਦੋ ਹਜ਼ਾਰ ਸਤਾਈ 'ਚ ਕੀ ਖਿਆਲ ਹੋਊਗਾ ਤੁਹਾਡਾ?
ਦੋ ਹਜ਼ਾਰ ਸਤਾਈ ਦੀ ਦੇਖੋ ਮਾਨ ਸਾਹਿਬ, ਕਾਂਗਰਸ ਪਾਰਟੀ ਸਰਕਾਰ ਬਣਾਊਗੀ, ਇੱਕ ਸੌ ਇੱਕ ਪਰਸੈਂਟ ਸਰਕਾਰ ਕਾਂਗਰਸ ਦੀ ਬਣੂਗੀ। ਇਹ ਜਿਹੜੀਆਂ ਵੋਟਾਂ ਹੁੰਦੀਆਂ ਨੇ, ਇੱਕ ਤਾਂ ਦੇਖੋ ਪੋਲਿੰਗ ਬਹੁਤ ਹੀ ਜਿਹੜੀ ਘੱਟ ਹੋਈ ਆ, ਬਹੁਤ ਵੋਟ ਘੱਟ ਪੋਲ ਹੋਈ ਆ ਇਹ, ਬਾਕੀ ਗੱਲ ਇਹ ਵੀ ਸਰਕਾਰ ਦਾ ਪੂਰਾ ਪ੍ਰਭਾਵ ਜਿਹੜੀ ਉਹਨਾਂ ਨੇ ਅਫਸਰ ਸਾਹਿਬਾਨ ਨੂੰ ਪੂਰਾ ਜ਼ਿਆਦੇ ਉੱਪਰ ਦੇਖੋ ਤੁਹਾਡੇ ਸਾਹਮਣੇ ਹੀ ਰਿਹਾ ਕਿੰਨਾ ਉਹਨਾਂ ਨੇ ਧੱਕਾ ਕੀਤਾ। ਆਮ ਆਦਮੀ ਪਾਰਟੀ ਦੀ ਜਿਹੜੇ ਨੁਮਾਇੰਦੇ ਸੀ ਉਹਨਾਂ ਨੇ ਪੂਰਾ ਧੱਕਾ ਕੀਤਾ। ਅਸੀਂ ਦੋ ਤਿੰਨ ਜਗ੍ਹਾ ਉਹਨਾਂ ਦੇ ਜਿਹੜੇ ਵੋਟ ਪਾਉਣ ਆਏ ਮਾੜੇ ਅਨਸਰ, ਅਸੀਂ ਉਹਨਾਂ ਨੂੰ ਮੌਕੇ 'ਤੇ ਫੜਿਆ ਵੀ ਤੁਹਾਡੇ ਸਾਹਮਣੇ ਪੰਜ ਸਾਡੇ ਕੋਲ ਮੋਬਾਈਲ ਰਹਿ ਗਏ ਸੀਗੇ। ਉਹਨਾਂ ਨੇ ਪੂਰੀ ਕੋਸ਼ਿਸ਼ ਕੀਤੀ, ਸਰਕਾਰੀ ਮਸ਼ੀਨਰੀ ਦੀ ਵਰਤੋਂ ਦੁਰਵਰਤੋਂ ਕੀਤੀ ਤੇ ਸੈਕੰਡ ਉਹਨਾਂ ਨੇ ਆਪ ਦਾ ਜਿੰਨਾ ਸਰਕਾਰ ਦਾ ਪ੍ਰਭਾਵ ਪਾ ਸਕਦੇ ਸੀਗੇ ਉਹਨਾਂ ਪਾਉਣ ਦੀ ਕੋਸ਼ਿਸ਼ ਕੀਤੀ। ਜੇ ਕੋਈ ਬੰਦਾ ਜੌਬ 'ਤੇ ਸੀ ਉਹਨੂੰ ਅੱਡ ਕੀਤਾ, ਜਿਵੇਂ ਕੋਈ ਫੈਕਟਰੀਆਂ 'ਚ ਕੰਮ ਕਰਦੇ ਸੀ ਉਹਨਾਂ ਨੂੰ ਫੈਕਟਰੀਆਂ ਦੇ ਮਾਲਕਾਂ ਦੇ ਥਰੂ ਵੀ ਤੁਹਾਡੇ 'ਤੇ ਅਸੀਂ ਕਾਰਵਾਈ ਕਰਾਂਗੇ, ਉਹਨਾਂ 'ਤੇ ਵੀ ਉਹਨਾਂ ਨੇ ਪੂਰਾ ਯਾਨੀ ਕਿ ਅੱਡੀ ਚੋਟੀ ਦਾ ਜ਼ੋਰ ਲਾਇਆ ਹਰਾਉਣ ਨੂੰ। ਜਿੰਨਾ ਜੋ ਇਹ ਕਰ ਸਕਦੀ ਉਹ ਸਿਸੋਦੀਆ ਸਾਹਿਬ ਨੇ ਕਿਹਾ ਸੀਗਾ ਉਹ ਹਰ ਹੱਥਕੰਡਾ ਵਰਤਿਆ ਇੱਕ ਮੈਂ ਤੁਹਾਨੂੰ ਹੋਰ ਮਾਨ ਸਾਹਿਬ ਗੱਲ ਕਹਿਣੀ ਚਾਹੁੰਦਾ ਤੁਹਾਡੇ ਚੈਨਲ ਦੇ ਥਰੂ ਕਹਿਣਾ ਵੀ ਮੈਂ ਕਿਸੇ ਬੰਦੇ ਨੂੰ ਸ਼ਰਾਬ ਦੀ ਕੋਈ ਇੱਕ ਬੋਤਲ ਤਾਂ ਬਹੁਤ ਵੱਡੀ ਗੱਲ, ਮੈਂ ਕਿਸੇ ਨੂੰ ਢੱਕਣ ਨਹੀਂ ਦਿੱਤਾ।
ਵਰਤਿਆ। ਜੀ, ਜੀ,
ਜੇ ਕੋਈ ਵੀ ਬੰਦਾ ਕਹੇ, ਮੈਂ ਤੁਹਾਡੇ ਚੈਨਲ ਦੇ ਥਰੂ ਕਹਿਣਾ, ਜਿਸ ਗੁਰੂ ਘਰ ਦੇ ਵਿੱਚ ਮੈਨੂੰ ਕਹਿ ਦੇਵੇ, ਮੈਂ ਉਸ ਗੁਰੂ ਘਰ ਦੇ ਵਿੱਚ ਜਾ ਕੇ ਸਹੁੰ ਚੱਕਣ ਨੂੰ ਤਿਆਰ ਹਾਂ ਵੀ ਮੈਂ ਕਿਸੇ ਨੂੰ ਕੋਈ ਇੱਕ ਪੈਸਾ ਜਾਂ ਕੋਈ ਨਸ਼ਾ ਜਾਂ ਕੋਈ ਸ਼ਰਾਬ ਦਾ ਇੱਕ ਕਿਸੇ ਨੂੰ ਤੁਪਕਾ ਵੀ ਦਿੱਤਾ ਹੋਵੇ ਤਾਂ ਮੈਨੂੰ ਜਿੱਥੇ ਤੁਸੀਂ ਕਹੋਗੇ ਤੁਹਾਡੇ ਚੈਨਲ ਥਰੂ ਕਹਿਣਾ ਮੈਂ ਉੱਥੇ ਆ ਕੇ, ਜਦ ਕਿ ਆਮ ਆਦਮੀ ਪਾਰਟੀ ਨੇ ਖਾਸ ਕਰਕੇ ਤੇ ਅਕਾਲੀ ਦਲ ਨੇ ਇਹ ਸਾਰੇ ਹੱਥ ਕੰਡੇ ਖੁੱਲੇ ਤੌਰ ਤੇ ਵਰਤੇ ਨੇ ਤੇ ਲੋਕਾਂ ਨੂੰ ਵੀ ਪਤਾ, ਸਾਡੇ ਇਲਾਕੇ ਨੂੰ ਵੀ ਪਤਾ।
ਬਿਲਕੁਲ, ਜਿਸ ਤਰ੍ਹਾਂ ਤੁਸੀਂ ਵੱਡੀ ਗੱਲ ਆਖੀ ਹੈ ਵੀ ਅਸੀਂ ਇੱਕ ਢੱਕਣ ਤੱਕ ਨਹੀਂ ਦਿੱਤਾ, ਤਾਂ ਹੋਰ ਕਿਹੜੇ ਪਾਰਟੀ ਨੇ ਨਸ਼ਾ, ਕਿਹੜਾ ਕਿਹੜਾ ਨਸ਼ਾ ਵੰਡਿਆ ਤੁਹਾਡੀ ਚੋਣ ਕੰਪੇਨ?
ਜੋ ਦੇਖੋ ਨਸ਼ਾ ਮੈਂ ਮੂੰਹ ਤੋਂ ਨਹੀਂ ਕਹਿਣਾ ਚਾਹੁੰਦਾ, ਸਾਰੇ ਇਲਾਕੇ ਨੂੰ ਪਤਾ ਜੋ ਹੱਥ ਕੰਡਾ ਵਰਤ ਸਕਦੇ ਸੀ ਮੇਰੇ ਖਿਲਾਫ। ਇੰਨੀ ਮੈਨੂੰ ਮੇਰਾ ਬੜਾ ਮਾਨ ਸਾਹਿਬ ਪਿਆਰ ਰਿਹਾ ਸਾਰਿਆਂ ਨਾਲ, ਪਰ ਜਿੰਨੀ ਇੰਨੀ ਮੇਰੀ ਜੈਲਸੀ ਇੰਨੀ ਜ਼ਿਆਦੇ ਹੱਦ ਤੱਕ ਮੇਰੇ ਬਾਰੇ ਪ੍ਰਚਾਰ ਕੀਤਾ।
ਨਸ਼ਾ ਕਿਹੜੀ ਪਾਰਟੀ ਨੇ ਵੰਡਿਆ ਟੋਹੜਾ ਜ਼ੋਨ ਦੇ?
ਦੋਏ ਦੋਏ ਪਾਰਟੀਆਂ ਨੇ, ਆਮ ਆਦਮੀ ਪਾਰਟੀ ਨੇ ਤੇ ਨਾਲ ਅਕਾਲੀ ਦਲ ਨੇ, ਸਾਡੀ ਕਾਂਗਰਸ ਪਾਰਟੀ ਨੇ ਇੱਕ ਜਗ੍ਹਾ ਵੀ ਜਿਹੜਾ ਕੋਈ, ਮੈਂ ਤੁਹਾਨੂੰ ਦੱਸਦਾ ਵੀ ਜਿੱਥੇ ਵੀ ਤੁਹਾਡੇ ਮੈਂ ਚੈਨਲ ਥਰੂ ਕਹਿਣਾ, ਜੇ ਕੋਈ ਕਿਤੇ ਕਹਿ ਦੇਵੇ ਤਾਂ ਮੈਂ ਉਸ ਗੱਲ ਦਾ ਨਿੱਜੀ ਤੌਰ ਤੇ ਪਾਰਟੀ ਤੋਂ ਉੱਪਰ ਉੱਠ ਕੇ ਮੈਂ ਉਹਦਾ ਜ਼ਿੰਮੇਵਾਰ ਹੋਊਂਗਾ।
ਅਕਾਲੀ ਦਲ ਨੇ ਵੱਧ ਵੰਡਿਆ ਕਿ ਆਪਣੇ ਵੱਧ ਵੰਡਿਆ?
ਦੋਹਾਂ ਦੀ ਇੱਕ ਦੂਜੇ ਤੇ ਰੇਸ ਲੱਗੀ ਵੀ ਤੀ, ਉਹ ਕਹਿੰਦਾ ਵੀ ਮੈਂ ਨਾ ਕਿਤੇ ਪਿੱਛੇ ਰਹਿ ਜਾ, ਦੂਜਾ ਕਹਿੰਦਾ ਮੈਂ ਨਾ ਪਿੱਛੇ ਰਹਿ ਜਾ।
ਪਰ ਅੱਗੇ ਖਨੌੜਾ ਸਾਹਿਬ ਨਿਕਲ ਗਏ।
ਉਹ ਦੇਖੋ ਜਿੱਥੇ ਪਿਆਰ ਹੁੰਦਾ ਮਾਨ ਸਾਹਿਬ, ਮੈਂ ਤੁਹਾਨੂੰ ਕਹਿੰਦਾ ਵੀ ਜ਼ਿੰਦਗੀ ਦੇ ਮੈਂ ਆਪਣੀ ਜਿਹੜੀ ਜਵਾਨੀ ਆ ਮੈਂ ਕਾਂਗਰਸ ਪਾਰਟੀ ਨੂੰ ਦਿੱਤੀ ਆ। ਮੈਂ ਸਤਾਸੀ ਤੋਂ ਬਲਾਕ ਦੇ ਪ੍ਰਧਾਨ ਬਣਿਆ, ਤਿਰਾਸੀ ਚ ਮੈਂ ਟੈਂਥ ਕੀਤੀ, ਮੈਂ ਚੁਰਾਸੀ ਚ ਕਾਲਜ ਆ ਗਿਆ, ਉਦੋਂ ਤੋਂ ਸੇਵਾ ਕਰਨ ਲੱਗ ਗਿਆ, ਪਾਰਟੀ ਨਾਲ ਜੁੜੇ, ਕਿਉਂਕਿ ਫਾਦਰ ਸਾਹਿਬ ਵੀ ਸਾਡਾ ਪਰਿਵਾਰ ਕਾਂਗਰਸੀ ਆ।
ਹੂੰ
ਤੇ ਉਸ ਤੋਂ ਬਾਅਦ ਮੈਂ ਸਤਾਸੀ ਚ ਮੈਨੂੰ ਬਲਾਕ ਦਾ ਪ੍ਰਧਾਨ ਬਣਾਇਆ ਗਿਆ। ਉਦੋਂ ਬਿੱਟਾ ਜੀ ਹੁੰਦੇ ਸੀਗੇ ਸਾਡੇ, ਰਮੇਸ਼ ਸਿੰਗਲਾ ਹੁੰਦੇ ਸੀ, ਐਕਸ ਐਮ ਐਲ ਏ ਨਾਭਾ।
ਹੂੰ
ਤੇ ਉਦੋਂ ਤੋਂ ਅਸੀਂ ਚੱਲਿਆ ਰਹੇ ਹਾਂ। ਤੇ ਨੱਬੇ 'ਚ ਮੈਂ ਮੌਜੂਦਾ ਡਿਸਟ੍ਰਿਕਟ ਪਟਿਆਲਾ ਦਾ ਪ੍ਰਧਾਨ ਬਣਿਆ ਤੇ ਉਸ ਸਮੇਂ ਤੋਂ ਚੱਲੇ ਆ ਰਿਹਾ।
ਹੂੰ
ਸਾਰੀ ਜ਼ਿੰਦਗੀ ਮੈਂ ਆਪਣੀ ਪੂਰੀ ਪਾਰਟੀ ਨੂੰ ਦਿੱਤੀ ਆ, ਪਾਰਟੀ ਦੀ ਸੇਵਾ ਕੀਤੀ ਆ, ਪਾਰਟੀ ਨੇ ਮੈਨੂੰ ਵੀ ਬੜਾ ਕੁਝ ਦਿੱਤਾ। ਇਹ ਨਹੀਂ ਹੈ ਮੈਨੂੰ ਪਾਰਟੀ ਨੇ ਐਡਾ ਨਾਂ ਦਿੱਤਾ, ਮੇਰੀ ਪਿੱਠ ਤੇ ਵੀ ਖੜੀ ਆ ਪਾਰਟੀ।
ਬਿਲਕੁਲ। ਬਾਰਾਂ ਸੀਟਾਂ ਆਪ ਨੂੰ ਮਿਲਦੀਆਂ ਨੇ ਤੇ ਸੱਤ ਸੀਟਾਂ ਕਾਂਗਰਸ ਨੂੰ ਮਿਲਦੀਆਂ ਨੇ ਤੇ ਪੰਜ ਸੀਟਾਂ ਛੇ ਅਕਾਲੀ ਦਲ ਨੂੰ ਮਿਲਦੀਆਂ, ਪਰ ਇੱਕ ਬਹੁਮਤ ਫਿਰ ਵੀ ਮੌਜੂਦਾ ਸਰਕਾਰ ਦਾ ਘਟਿਆ।
ਨੋ ਨੋ, ਮੌਜੂਦਾ ਸਰਕਾਰ ਨੂੰ ਜਿਹੜਾ ਬਿਲਕੁਲ ਨਹੀਂ, ਬਾਰਾਂ ਉਹਨਾਂ ਦੀਆਂ ਨੇ ਜੀ, ਕਿਉਂਕਿ ਮੈਂ ਚੁਰਾਨਵੇਂ ਤੋਂ ਦੱਸਿਆ ਚੇਅਰਮੈਨ ਰਿਹਾ, ਤੇ ਇਹ ਆਪਣੇ ਅਕਾਲੀ ਦਲ ਨੂੰ ਛੇ ਤੇ ਸਾਡੀ ਕਾਂਗਰਸ ਨੂੰ ਸੱਤ, ਤੇਰਾਂ ਚਾਹੀਦੇ ਨੇ, ਤੇਰਾਂ ਚਾਹੀਦੇ ਨੇ।
ਹੂੰ ਹੂੰ ਤੇਰਾਂ ਛੇ ਸੱਤ ਮਿਲਿਆ, ਤੇਰਾਂ।
ਇੱਕ ਐਮ ਐਲ ਏ ਸਾਹਿਬ ਦੀ ਹੁੰਦੀ ਆ ਵੋਟ।
ਹੂੰ
ਜਦੋਂ ਮੈਨੂੰ ਹੋਈ ਸੀਗੀ ਅਸੀਂ ਤੇਰਾਂ ਜਿੱਤੇ ਸੀ, ਦੂਜੇ ਬਾਰਾਂ ਜਿੱਤੇ ਸੀ, ਤੇ ਮੈਨੂੰ ਸਤਾਰਾਂ ਪਈਆਂ ਸੀ ਤੇ ਅਕਾਲੀ ਦਲ ਦੇ ਨੂੰ ਨੌ ਵੋਟਾਂ ਪਈਆਂ ਸੀ।
ਹੂੰ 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 ਬਿਲਕੁਲ। ਹੁਣ ਕਿੰਨੀਆਂ ਵੋਟਾਂ ਦੇ ਨਾਲ ਜਿਹੜਾ ਚੇਅਰਮੈਨ ਬਣੂਗਾ ਉਹ ਬਲਾਕ ਸੰਮਤੀ ਦਾ?
ਉਹ ਦੇਖੋ ਉਹਦੇ ਵਿੱਚ ਜਿਹੜੀ ਬਾਰਾਂ ਹੈਗੀਆਂ ਨੇ, ਤੇਰਾਂ ਤੇਰਾਂ ਵਾਲਾ ਦੇਖੋ ਜਿੱਧਰ ਖੜ ਗਏ।
ਹੂੰ ਬਾਰਾਂ ਉਹਨਾਂ ਲਵੇ ਹੈਗੀਆਂ ਨੇ। ਹੂੰ ਤੇਰ੍ਹਵੀਂ ਐਮ ਐਲ ਏ ਦੀ ਹੋ ਗਈ।
ਨੋ ਨੋ ਨੋ, ਉਹ ਬਰਾਬਰ ਦੇ ਜਾਂਦੀ ਐਮ ਐਲ ਏ ਦੇ ਉੱਥੇ ਬਰਾਬਰ ਤੇ ਨਹੀਂ ਗਿਣੀ ਜਾਣੀ।
ਅੱਛਾ ਜੀ।
ਹਾਂ, ਤੇ ਇਹ ਤੇਰਾਂ ਬੰਦੇ ਨੇ ਜਿੱਥੇ ਉਹ ਬੰਦੇ ਆਪਣੀ ਬਣਾ ਜਾਣਗੇ।
ਹੂੰ ਉਹ ਬਣਾਇਆ। ਬਿਲਕੁਲ।
ਹਾਂਜੀ ਹਾਂ,
ਖਨੌੜਾ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਮਹੰਤ ਹਰਵਿੰਦਰ ਸਿੰਘ ਖਨੌੜਾ ਦੇ ਨਾਲ ਗੱਲਬਾਤ ਕੀਤੀ ਆ, ਉਹਨਾਂ ਵੋਟਰਾਂ ਦਾ ਧੰਨਵਾਦ ਕੀਤਾ, ਟੌਹੜਾ ਜ਼ੋਨ ਦੇ ਵੋਟਰਾਂ ਦਾ, ਜਿਨ੍ਹਾਂ ਨੇ ਅਠਾਰਾਂ ਸੌ ਪੰਜ ਦੀ ਇਹਨਾਂ ਦੇ ਸੁਪੁੱਤਰ ਨੂੰ ਲੀਡ ਦਵਾਈ ਆ। ਕਹਿੰਦੇ ਦਿਲੋਂ ਧੰਨਵਾਦ। ਪਰ ਜਿਹੜੀਆਂ ਪਾਰਟੀਆਂ ਨੇ ਨਸ਼ਾ ਵੰਡਣ ਦੀਆਂ ਸ਼ਰੇਆਮ ਕਹਿੰਦੇ ਧੱਜੀਆਂ ਉਡਾਈਆਂ ਨੇ, ਉਹ ਫਿਰ ਵੀ ਬੈਕਫੁੱਟ ਤੇ ਗਈਆਂ ਨੇ। ਤੇ ਅਸੀਂ ਇੱਕ ਵੀ ਢੱਕਣ ਨਹੀਂ ਕਿਤੇ ਪਿੰਡਾਂ ਦੇ ਵਿੱਚ ਸ਼ਰਾਬ ਦਾ ਜਾਂ ਭੁੱਕੀ ਦਾ ਜਾਂ ਅਫੀਮ ਦਾ ਬਿਲਕੁਲ ਨਹੀਂ ਕਿਸੇ ਨੂੰ ਦਿੱਤਾ ਹੈਗਾ। ਤਾਂ ਨਿਰਪੱਖ ਚੋਣ, ਅਸੀਂ ਨਸ਼ਾ ਮੁਕਤ ਚੋਣ ਜਿੱਤੀ ਆ, ਇਹ ਵੀ ਇੱਕ ਵੱਡੀ ਗੱਲ ਹੈ। ਇੱਕ ਨੌਜਵਾਨ ਨੇ ਨਸ਼ਾ ਮੁਕਤ ਚੋਣ ਜਿੱਤੀ ਹੋਵੇ ਤਾਂ ਬਿਲਕੁਲ ਵੱਡੀ ਗੱਲ ਹੈ। ਇਹ ਅਜਿਹੀਆਂ ਚੋਣਾਂ ਹੋਣੀਆਂ ਚਾਹੀਦੀਆਂ ਨੇ ਜੋ ਕਿ ਨਸ਼ਾ ਮੁਕਤ ਚੋਣਾਂ ਲੜੀਆਂ ਜਾਣ।
ਬਹੁਤ ਧੰਨਵਾਦ ਤੁਹਾਡਾ ਮਾਨ ਸਾਹਿਬ।
ਬਹੁਤ ਧੰਨਵਾਦ, ਬਹੁਤ ਧੰਨਵਾਦ
ਮੈਂ ਜ਼ਰੂਰ ਇੱਕ ਗੱਲ ਅਖੀਰ 'ਚ ਕਹੂੰਗਾ ਵੀ ਇਹ ਗੱਲ ਬਹੁਤ ਸਾਨੂੰ ਧਿਆਨ 'ਚ ਰੱਖਣੀ ਚਾਹੀਦੀ ਆ, ਨਸ਼ਾ ਮੁਕਤ ਤੇ ਪੈਸੇ ਤੋਂ ਹਟ ਕੇ ਸਾਨੂੰ ਆਪਣੀ ਡਿਵੈਲਪਮੈਂਟ ਤੇ ਇਮਾਨਦਾਰੀ ਨਾਲ ਅਸੀਂ ਲੋਕਾਂ ਨੂੰ ਗਾਹਾਂ ਸੇਧ ਦੇਣੀ ਆ ਤਾਂ ਕਿ ਲੋਕ ਸਾਡੇ ਤੋਂ ਕੁਝ ਸਿੱਖਣ।
ਜੀ। ਹੂੰ
ਬਹੁਤ ਬਹੁਤ ਧੰਨਵਾਦ ਮਾਨ ਸਾਹਿਬ, thank you so much.
ਧੰਨਵਾਦ।